APKI AWAZ। समाचार आप तक।
ਥਰਮਲ ਪਲਾਂਟ 'ਚੋਂ ਮੁੱਕ ਰਿਹਾ ਕੋਲਾ। ਜੀ ਹਾਂ, 3 ਦਿਨ ਤੋਂ ਸਟੇਸ਼ਨ ਤੇ ਹੀ ਖੜੀ ਹੈ ਮਾਲ ਗੱਡੀ, ਲੱਗਣਗੇ ਬਿਜਲੀ ਦੇ ਲੰਬੇ ਕੱਟ। ਸੂਬੇ ਦੀਆਂ ਸਰਹੱਦਾਂ ਤੇ ਚੱਲ ਰਹੇ ਕਿਸਾਨੀ ਸੰਘਰਸ਼ ਨੇ ਰੇਲਵੇ ਸੇਵਾਵਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਸਿੱਟੇ ਵਜੋਂ ਗੋਬਿੰਦਗੜ੍ਹ ਥਰਮਲ ਪਲਾਂਟ ਨੂੰ ਕੋਲੇ ਦੀ ਸਪਲਾਈ ਬੰਦ ਹੋ ਗਈ ਹੈ। ਦਰਅਸਲ ਧਨਬਾਦ ਤੋਂ ਗੋਬਿੰਦਗੜ੍ਹ ਜਾਣ ਵਾਲੀ ਕੋਲੇ ਨਾਲ ਲੱਦੀ ਇੱਕ ਮਾਲ ਗੱਡੀ ਪਿਛਲੇ 3 ਦਿਨ ਤੋਂ ਕੈਂਟ ਰੇਲਵੇ ਸਟੇਸ਼ਨ ਦੀ ਲਾਈਨ ਨੰਬਰ 5 ਤੇ ਖੜੀ ਹੈ। ਇਸ ਤੋਂ ਬਾਅਦ ਸਹਾਰਨਪੁਰ ਅੰਬਾਲਾ ਰੇਲਵੇ ਸਟੇਸ਼ਨ ਤੇ ਕਈ ਹੋਰ ਮਾਲ ਗੱਡੀਆਂ ਨੂੰ ਵੀ ਰੋਕ ਦਿੱਤਾ ਗਿਆ ਹੈ। ਇਹ ਸਾਰੀ ਕਾਰਵਾਈ ਵੰਦੇ ਭਾਰਤ ਐਕਸਪ੍ਰੈਸ ਅਤੇ ਹੋਰ ਮੇਲ ਅਤੇ ਐਕਸਪ੍ਰੈਸ ਟ੍ਰੇਨਾਂ ਨੂੰ ਸਮੇਂ ਸਿਰ ਚਲਾਉਣ ਲਈ ਕੀਤੀ ਗਈ ਹੈ। ਇਸ ਦੇ ਬਾਵਜੂਦ ਗੜਿਆਂ ਤੇ ਆਪਣੇ ਨਿਰਧਾਰਤ ਸਮੇਂ ਤੋਂ ਬਹੁਤ ਜ਼ਿਆਦਾ ਦੇਰ ਨਾਲ ਚੱਲ ਰਹੀਆਂ ਨੇ, ਜਿਵੇਂ ਕਿ ਐਤਵਾਰ ਨੂੰ ਕੈਂਟ ਰੇਲਵੇ ਸਟੇਸ਼ਨ ਤੇ ਆਉਣ ਵਾਲੀਆਂ ਗੱਡੀਆਂ ਸ਼ਾਮ ਨੂੰ ਸਟੇਸ਼ਨ ਤੇ ਪਹੁੰਚੀਆਂ ਨੇ, ਜਦੋਂ ਕਿ ਸ਼ਾਮ ਨੂੰ ਆਉਣ ਵਾਲੀਆਂ ਗੱਡੀਆਂ ਅਗਲੇ ਦਿਨ ਸਵੇਰੇ ਸਟੇਸ਼ਨ ਤੇ ਪਹੁੰਚੀਆਂ ਨੇ। ਦੱਸ ਦੇਈਏ, ਨਵੀਂ ਦਿੱਲੀ ਅਤੇ ਕਟੜਾ ਵਿਚਾਲੇ ਚੱਲ ਰਹੀ 22477 ਵੰਦੇ ਭਾਰਤ ਐਕਸਪ੍ਰੈਸ 5:50 ਘੰਟੇ ਦੇਰੀ ਨਾਲ ਮੰਜ਼ਿਲ ਸਟੇਸ਼ਨ ਤੇ ਪਹੁੰਚੀ ਹੈ। ਇਸ ਦੇ ਬਦਲੇ 22458ਵੀਂ 17:30, ਯਾਨੀ ਕਿ 5.5 ਘੰਟੇ ਦੇਰੀ ਨਾਲ ਮੰਜ਼ਿਲ ਤੇ ਪਹੁੰਚੇਗੀ। ਇਸੇ ਤਰ੍ਹਾਂ ਕਈ ਟ੍ਰੇਨਾਂ ਦੇਰੀ ਨਾਲ ਪਹੁੰਚਣਗੀਆਂ। ਦੱਸ ਦਈਏ, ਇਸ ਬਾਬਤ ਅਨਾਉਂਸ ਕਰਨ ਵਾਲੇ ਸਟਾਫ ਨੂੰ ਸਟੇਸ਼ਨ ਤੇ ਟ੍ਰੇਨ ਦੇ ਆਉਣ ਬਾਰੇ ਸਹੀ ਜਾਣਕਾਰੀ ਨਹੀਂ ਹੈ। ਅਜਿਹੀ ਇੱਕ ਸਮੱਸਿਆ ਸਟੇਸ਼ਨ ਮਾਸਟਰ ਅੱਗੇ ਰੱਖਦਿਆਂ ਛਾਉਣੀ ਦੀ ਵਸਨੀਕ ਪੂਜਾ ਨੇ ਦੱਸਿਆ ਕਿ ਉਸ ਦਾ ਸੋਮਵਾਰ ਨੂੰ ਫਰੀਦਕੋਟ ਵਿੱਚ ਪੇਪਰ ਹੈ। ਉਸਨੇ ਐਕਸਪ੍ਰੈਸ ਇੰਦਰੋ ਐਕਸਪ੍ਰੈਸ ਰਾਹੀਂ ਜਾਣਾ ਸੀ। ਉਹ ਸਵੇਰੇ 6 ਵਜੇ ਤੋਂ ਕੈਂਟ ਸਟੇਸ਼ਨ ਤੇ ਬੈਠੀ ਹੈ। ਹੁਣ ਤੱਕ ਦੁਪਹਿਰ ਦਾ 1 ਵੱਜ ਚੁੱਕਿਆ ਹੈ, ਪਰ ਟ੍ਰੇਨ ਨਹੀਂ ਆਈ। ਉਹਨੇ ਦੱਸਿਆ ਕਿ ਵਾਰ-ਵਾਰ ਇਹੀ ਐਲਾਨ ਕੀਤਾ ਜਾ ਰਿਹਾ ਹੈ, ਰੇਲ ਗੱਡੀ 1 ਘੰਟਾ ਲੇਟ ਹੈ, ਪਰ ਅਧਿਕਾਰੀਆਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਰੇਲ ਗੱਡੀ ਕਿੱਥੇ ਹੈ, ਕਦੋਂ ਪਹੁੰਚੇਗੀ, ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਦੇ ਨਾਲ ਹੀ ਰੇਲਵੇ ਪਟਵਾਰੀ ਸਾਂਭ ਸੰਭਾਲ ਤੇ ਲੱਗੇ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਰੂਟ ਤੇ ਲਗਾਤਾਰ ਰੇਲ ਗੱਡੀਆਂ ਚੱਲਣ ਕਾਰਨ ਟਰੈਕ ਦੀ ਮੁਰੰਮਤ ਦੀ ਲੋੜ ਹੈ, ਨਹੀਂ ਤਾਂ ਕਿਸੇ ਵੀ ਸਮੇਂ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਇਸ ਸੰਬੰਧੀ ਇਸ ਪੂਰੇ ਸੈਕਸ਼ਨ ਤੇ ਦੁਪਹਿਰ ਸਮੇਂ ਰੇਲ ਗੱਡੀਆਂ ਨੂੰ ਰੋਕ ਕੇ ਟਰੈਕ ਚੈੱਕ ਕਰਨ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ। ਇਸ ਕੰਮ ਨੂੰ ਪੂਰਾ ਕਰਨ ਲਈ ਕਦੇ 2 ਤੇ ਕਦੇ 4 ਘੰਟੇ ਦਾ ਸਮਾਂ ਲਿਆ ਜਾ ਰਿਹਾ ਹੈ। ਪੰਜਾਬ ਵਿੱਚ ਦਿੱਲੀ ਅੰਬਾਲਾ ਰੇਲਵੇ ਲਾਈਨ ਮੁੱਖ ਰੇਲਵੇ ਲਾਈਨ ਤੇ ਬੈਠੇ ਕਿਸਾਨਾਂ ਕਾਰਨ ਲਗਾਤਾਰ ਪ੍ਰਭਾਵਿਤ ਹੋ ਰਹੀ ਹੈ। ਐਤਵਾਰ ਨੂੰ ਵੀ ਦਰਜਨ ਦੇ ਕਰੀਬ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਕਰੀਬ 38 ਟ੍ਰੇਨਾਂ ਦੇ ਰੂਟ ਮੋੜ ਦਿੱਤੇ ਗਏ ਨੇ। ਇਸ ਰੂਟ ਤੇ ਚੱਲਣ ਵਾਲੀਆਂ ਬਾਕੀ ਟ੍ਰੇਨਾਂ ਵੀ ਵਿਅਸਤ ਆਵਾਜਾਈ ਕਾਰਨ ਦੇਰੀ ਨਾਲ ਪੁੱਜੀਆਂ ਨੇ।
ਦੱਸਣਾ ਬਣਦਾ ਹੈ ਕਿ ਸ਼ਾਨੇ ਪੰਜਾਬ ਪਠਾਨਕੋਟ ਫਾਜ਼ਿਲਕਾ intercity express, Amritsar intercity express, Jammu ਮੇਲ ਰੇਲ ਗੱਡੀਆਂ ਅਪ ਅਤੇ ਡਾਊਨ ਵਿੱਚ ਰੱਦ ਰਹੀਆਂ ਨੇ, ਜਦੋਂ ਕਿ ਅਮਰਪਾਲੀ express, Amritsar express, Malwa Sachkhand express, Jaimal express ਰੂਟਾਂ ਨੂੰ ਡਿਵਰਟ ਕਰ ਦਿੱਤਾ ਗਿਆ ਹੈ। ਇਹ ਰੇਲ ਗੱਡੀਆਂ ਜੀਂਦ ਅਤੇ ਜਾਖਲ ਤੋਂ ਲੁਧਿਆਣਾ ਲਈ ਭੇਜੀਆਂ ਗਈਆਂ ਨੇ।